ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਜੀ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਜੋ ਇੱਕ ਅਜਿਹਾ ਜ਼ਖਮ ਜਿਹੜਾ ਤਕਰੀਬਨ ਬੱਤੀ ਸਾਲ ਬਾਅਦ ਸਾਡੇ ਸਾਹਮਣੇ ਆਇਆ ਹੈ, ਖਾਸ ਕਰਕੇ ਮੈਂ ਆਪਣੇ ਆਪ ਨੂੰ ਸਮਝਦਾ ਕਿ ਜਿਹੜੇ ਅਸੀਂ ਉਸ ਵਕਤ ਤੇਰਾਂ ਤੇਰਾਂ ਚੌਦਾਂ ਚੌਦਾਂ ਸਾਲ ਦੇ ਬੱਚੇ ਸੀ, ਉਹਨਾਂ ਨੂੰ ਵੀ ਇਸ ਗੱਲ ਦਾ ਅੱਜ ਇਲਮ ਹੋ ਰਿਹਾ ਹੈ ਕਿ ਕਿਸ ਤਰ੍ਹਾਂ ਦੀ ਜ਼ੁਲਮ ਦੀ ਜਿਹੜੀ ਇੰਤਹਾ ਸੀ ਜਥੇਦਾਰ ਸਿੰਘ ਸਾਹਿਬ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੇ ਸਾਹਿਬ, ਜਿਨ੍ਹਾਂ ਨੂੰ ਜ਼ਾਲਮ ਸਰਕਾਰ ਨੇ ਬੜੇ ਕੈਸੇ ਤਸੀਹੇ ਦੇ ਕੇ ਸ਼ਹੀਦ ਕੀਤਾ। ਪਰ ਇੱਥੇ ਹੁਣ ਇੱਕ ਗੱਲ ਜਿਹੜੀ ਸਾਡੇ ਸਾਹਮਣੇ ਆ, ਇਤਿਹਾਸ ਕਦੇ ਉਹਨੂੰ ਮਾਫ ਨਹੀਂ ਕਰ ਸਕਦਾ ਕਿ ਜਿਸ ਮੁੱਖ ਮੰਤਰੀ ਦੇ ਰਾਜ ਦੇ ਵਿੱਚ ਇਹ ਕੁਝ ਵਰਤਾਰੇ ਵਰਤੇ, ਤਾਂ ਉਹ ਵੀ ਸਾਹਮਣੇ ਸਾਡੇ ਸਾਹਮਣੇ ਹੈ ਕਿ ਉਹਨੇ ਆਪਣੇ ਕਰਮਾਂ ਦੀ ਸਜ਼ਾ ਪਾਈ ਤੇ ਅੰਤਹਾ ਉਹਨੂੰ ਵੀ ਜਿਸ ਹਾਲਾਤਾਂ ਦੇ ਵਿੱਚ ਇਹ ਦੁਨੀਆ ਛੱਡਣੀ ਪਈ, ਉਹਨੂੰ ਸਜ਼ਾ ਮਿਲੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਭਾਈ ਦਿਲਾਵਰ ਸਿੰਘ ਦਾ ਜਿਹੜਾ ਸ਼ਹਾਦਤ ਦਾ ਦਿਹਾੜਾ ਵੀ ਮਨਾਉਂਦੀ ਹੈ। ਇੱਕ ਮੁੱਖ ਮੰਤਰੀ ਦੇ ਰਾਜ ਦੇ ਵਿੱਚ ਸ਼ਹਾਦਤ ਹੋਈ, ਉਹਨੂੰ ਸਜ਼ਾ ਭੋਗੀ, ਪਰ ਦੂਜੇ ਮੁੱਖ ਮੰਤਰੀ ਨੇ ਚੰਦ ਸਾਲਾਂ ਬਾਅਦ ਉੱਨੀ ਸੌ ਸਤਾਨਵੇਂ ਦੇ ਵਿੱਚ ਆਈ ਉਸ ਰਿਪੋਰਟ ਨੂੰ ਲੁਕੋ ਲਿਆ ਤੇ ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਇਹ ਫਕਰੇ ਕੌਮ ਦਾ ਅਵਾਰਡ ਮਿਲਦਾ। ਤਾਂ ਮੈਂ ਸੋਚਦਾ ਕਿ ਅਸੀਂ ਖੜ੍ਹੇ ਕਿੱਥੇ ਹਾਂ। ਜਦੋਂ ਅੱਜ ਅਸੀਂ ਕੋਈ ਬਰਗਾੜੀ ਵਰਗੀ ਗੱਲ ਕਰਦੇ ਹਾਂ ਤਾਂ ਸਾਡੇ ਅਕਾਲੀ ਭਾਈਆਂ ਨੂੰ ਬੜੀ ਇਸ ਗੱਲ ਦੀ ਤਕਲੀਫ ਹੁੰਦੀ ਆ ਤੇ ਉਹ ਇਹ ਕਹਿੰਦੇ ਨੇ ਜੀ ਤੁਸੀਂ ਦੂਜੀਆਂ ਪਾਰਟੀਆਂ ਨੂੰ ਕਿਉਂ ਨਹੀਂ ਕਹਿੰਦੇ, ਸਿਰਫ ਅਕਾਲੀ ਦਲ ਨੂੰ ਕਿਉਂ ਕਹਿੰਦੇ ਹੋ? ਮੈਂ ਉਹਨਾਂ ਦੀ ਜਾਣਕਾਰੀ ਲਈ ਇਹ ਦੱਸਣਾ ਚਾਹੁੰਦਾ ਕਿ ਦੂਜੀਆਂ ਪਾਰਟੀਆਂ ਸਟੇਟ ਸਪਾਂਸਰ ਨੇ, ਉਹਨਾਂ ਨੇ ਸਰਕਾਰਾਂ ਚਲਾਈਆਂ ਨੇ। ਸਰਕਾਰਾਂ ਸੁਭਾਵਿਕ ਹੀ ਹੈ, ਇਹੀ ਕੁਛ ਕਰਦੀਆਂ ਹੁੰਦੀਆਂ ਨੇ ਜੋ ਕੁਛ ਉਹਨਾਂ ਨੇ ਕੀਤਾ। ਅਕਾਲੀ ਦਲ ਜੇ ਕਾਂਗਰਸ ਵਰਗੀ ਪਾਰਟੀ ਹੈ ਜਾਂ ਬੀਜੇਪੀ ਵਰਗੀ ਪਾਰਟੀ ਹੈ ਜਾਂ ਆਮ ਆਦਮੀ ਪਾਰਟੀ ਵਰਗੀ ਪਾਰਟੀ ਸਟੇਟ ਸਪਾਂਸਰਡ ਪਾਰਟੀ ਹੈ, ਉਹ ਆਪਣੇ ਆਪ ਨੂੰ ਡਿਕਲੇਅਰ ਕਰ ਦੇਵੇ ਤਾਂ ਅਸੀਂ ਮੁੜ ਕੇ ਉਹਨਾਂ ਨੂੰ ਵੀ ਕੁਐਸਚਨ ਕਰਦੇ ਹਟ ਜਾਂਗੇ, ਕਿਉਂਕਿ ਅਕਸਰ ਸਰਕਾਰਾਂ ਇਹੋ ਕੁਛ ਕਰਦੀਆਂ ਹੁੰਦੀਆਂ ਨੇ ਤੇ ਇਹੋ ਕਿਸਮ ਦੇ ਰਿਜ਼ਲਟ ਆਉਂਦੇ ਨੇ ਔਰ ਆਏ ਵੀ ਨੇ। ਪਰ ਅਕਾਲੀ ਦਲ ਜਿਹੜਾ ਹੈ ਉਹ ਸਰਕਾਰ ਦੀ ਗੱਲ ਕਰਨ ਤੋਂ ਪਹਿਲਾਂ ਆਪਣੇ ਆਪ ਨੂੰ ਕਹਿੰਦਾ ਜੀ ਅਸੀਂ ਪੰਥਕ ਪਾਰਟੀ ਹਾਂ, ਪੰਥਕ ਸਰਕਾਰ ਹੈ, ਉਹ ਸਰਕਾਰ ਨੂੰ ਵੀ ਪੰਥਕ ਪੰਥ ਦਾ ਚੋਲਾ ਪਹਿਨਾਉਂਦਾ। ਤੇ ਫਿਰ ਇਹ ਸੁਭਾਵਿਕ ਹੈ। ਅੱਜ ਮੈਂ ਪੁੱਛਣਾ ਚਾਹੁੰਦਾ ਕਿ ਬਰਗਾੜੀ ਵੇਲੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਕਹਿ ਦਿੰਦੇ ਨੇ ਜੀ ਸਾਨੂੰ ਪੰਥਕ ਜਥੇਬੰਦੀਆਂ ਨੇ ਜਾਂਚ ਨਹੀਂ ਕਰਨ ਦਿੱਤੀ, ਤਾਂ ਅੱਜ ਕੌਮ ਨੂੰ ਦੱਸਣ ਦੀ ਜ਼ਹਿਮਤ ਕਰੋਗੇ ਕਿ ਭਾਈ ਗੁਰਦੇਵ ਸਿੰਘ ਕੌਂਕੇ ਦੀ ਰਿਪੋਰਟ ਨੂੰ ਪੰਦਰਾਂ ਸਾਲ ਲੁਕਾਉਣ ਲਈ ਕਿਹੜੀ ਜਥੇਬੰਦੀ ਦਾ ਤੁਹਾਡੇ ਤੇ ਪ੍ਰੈਸ਼ਰ ਪਿਆ ਹੋਇਆ ਸੀ, ਕਿਹਨੇ ਰੋਕਿਆ?
ਮੈਂ ਸਿੱਧੇ ਸਪਸ਼ਟ ਸ਼ਬਦਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਇਹ ਡਿਮਾਂਡ ਕਰਦਾ ਸਮੁੱਚੇ ਆਪੋਜੀਸ਼ਨ ਦੇ ਮੈਂਬਰਾਂ ਵੱਲੋਂ ਕਿ ਤੁਰੰਤ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ ਸੱਦਿਆ ਜਾਣਾ ਚਾਹੀਦਾ ਔਰ ਉਹਦਾ ਸਿੱਧਾ ਪ੍ਰਸਾਰਣ ਹੋਣਾ ਚਾਹੀਦਾ ਤਾਂ ਕਿ ਉੱਥੇ ਜਿਹੜਾ ਡੇਢ ਸੌ ਮੈਂਬਰ ਹੈ ਉਹਦਾ ਕਿਰਦਾਰ, ਉਹਦੀ ਸਿੱਖੀ ਪ੍ਰਤੀ ਕਮਿਟਮੈਂਟ, ਉਹਦੇ ਅੰਦਰ ਪੰਥ ਦਾ ਦਰਦ ਤੁਹਾਡੇ ਬੋਲਰਾਂ ਬੋਲਾਂ ਰਾਹੀਂ ਦੁਨੀਆ ਨੂੰ ਪਤਾ ਲੱਗ ਜਾਵੇ ਔਰ ਇਹ ਸਾਡੀ ਸੰਸਥਾ ਦਾ ਇੱਕ ਜਿਹੜਾ ਕਿਰਦਾਰ ਹੈ ਉਹ ਪਤਾ ਲੱਗ ਜਾਵੇ। ਸ਼੍ਰੀ ਅਖੰਡ ਪਾਠ ਸਾਹਿਬ ਕਰਾ ਕੇ ਹੁਣ ਖਹਿੜਾ ਨਹੀਂ ਛੁੱਟ ਸਕਦਾ। ਇਹ ਅਖੰਡ ਪਾਠ ਸਾਹਿਬ ਕੌਂਕੇ ਪਿੰਡ ਵਿੱਚ ਵੀ ਹੋ ਗਿਆ, ਉਹਨਾਂ ਦਾ ਪਰਿਵਾਰ ਵੀ ਕਰਾ ਲੇਗਾ, ਕਰਵਾ ਵੀ ਰਿਹਾ, ਫੇਰ ਵੀ ਕਰਵਾਉਣਗੇ। ਤੇ ਇਹ ਹਿਸਟਰੀ ਤੁਹਾਤੋਂ ਕੁਝ ਜਵਾਬ ਮੰਗਦੀ ਹੈ, ਇਸ ਲਈ ਇਹਦੇ ਜਵਾਬ ਸਾਨੂੰ ਦੇਣੇ ਪੈਣਗੇ, ਇਹ ਆ ਕੇ ਦੱਸਣਾ ਪਏਗਾ ਕਿ। ਔਰ ਮੈਂ ਇੱਕ ਗੱਲ ਹੋਰ ਇਹਦੇ ਵਿੱਚ ਕਹਿਣਾ, ਮੈਂ ਤਾਂ ਸਮਝਦਾ ਕਿ ਉਸ ਵਕਤ ਦੇ ਸਾਰੇ ਐਮਐਲਏ ਉਸ ਸਰਕਾਰ ਦੇ, ਜਦੋਂ ਇਹ ਰਿਪੋਰਟ ਆਈ, ਸਾਰੇ ਵਜ਼ੀਰ, ਸਾਰੇ ਉਹ ਉਸ ਵਕਤ ਦੇ ਮੈਂਬਰ ਪਾਰਲੀਮੈਂਟ ਇਹ ਵੀ ਓਡੇ ਹੀ ਬਰਾਬਰ ਦੇ ਭਾਗੀਦਾਰ ਨੇ। ਤੇ ਜਿਨ੍ਹਾਂ ਨੇ ਅੱਜ ਤੱਕ, ਮੈਂ ਸਮਝਦਾ ਕਿ ਸਾਡੇ ਇਹ ਦੋ ਸਿੱਖਾਂ ਦੇ ਆਗੂਆਂ ਦਾ, ਭਾਈ ਜਸਵੰਤ ਸਿੰਘ ਖਾਲੜਾ ਔਰ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ, ਕਦੇ ਸੁਣਿਆ ਕਿ ਕਦੇ ਈਸਾਈ ਮਤ ਦੇ ਪਾਦਰੀ ਜਿਹੜੇ ਉਹਨਾਂ ਨੂੰ ਲੀਡ ਕਰਦੇ ਹੋਣ ਕਿ ਉਹਨਾਂ ਨੇ ਆਪਣੀ ਜਾਨ ਗਵਾਈ ਹੋਵੇ ਇਸ ਤਰੀਕੇ ਨਾਲ? ਕਦੇ ਸੁਣਿਆ ਕਿ ਅਸੀਂ ਹਿੰਦੁਸਤਾਨ ਦੇ ਕਿਸੇ ਵੱਡੇ ਮੰਦਰ ਦੇ ਪੁਜਾਰੀ ਨੂੰ ਇਹਨਾਂ ਹਾਲਾਤਾਂ ਵਿੱਚ ਦੁਨੀਆ ਛੱਡਣੀ ਪਈ ਹੋਵੇ? ਕਦੇ ਅਸੀਂ ਸੁਣਿਆ ਕਿ ਇਸਲਾਮ ਦੇ ਸ਼ਾਹੀ ਇਮਾਮ ਨੂੰ? ਪਰ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਹੋਇਆ, ਤੋ ਇਹਦੇ ਲਈ ਇਹ ਸਭ ਨੂੰ ਬੋਲਣਾ ਪਏਗਾ। ਔਰ ਮੈਂ ਬੇਨਤੀ ਕਰਦਾ, ਸ਼੍ਰੋਮਣੀ ਕਮੇਟੀ ਵਿੱਚ ਅਜਿਹੇ ਮੈਂਬਰ ਹੈਗੇ ਜਿਨ੍ਹਾਂ ਤੇ ਟਾਡਾ ਲੱਗੀ, ਜੇਲ੍ਹਾਂ ਕੱਟੀਆਂ, ਅੱਜ ਤੁਸੀਂ ਸਿੱਧੀ ਤਰ੍ਹਾਂ ਇਹ ਕੌਮੀ ਕੁਐਸਚਨਾਂ ਦਾ ਆਨਸਰ ਜਿਹੜਾ ਉਹ ਦਿਓ ਤੇ ਇਹ ਹੁਣ ਢਾਲ ਬਣ ਕੇ ਜਿਹੜਾ ਕਿਸੇ ਦੇ ਅੱਗੇ ਆਓਗੇ ਤੇ ਫਿਰ ਮੈਨੂੰ ਲੱਗਦਾ ਕਿ ਸਵਾਲ ਤੁਹਾਡੇ ਤੇ ਵੀ ਹੋਣਗੇ। ਸੋ ਮੈਂ ਇਹੀ ਮੇਰੀ ਬੇਨਤੀ ਆ, ਔਰ ਇਹ ਮੇਰੇ ਵੱਲੋਂ ਨਹੀਂ, ਇਹ ਸਾਡੇ ਸਾਰੇ ਆਪੋਜੀਸ਼ਨ ਦੇ ਮੈਂਬਰਾਂ ਵੱਲੋਂ ਐਜ਼ ਏ ਬੁਲਾਰਾ ਮੈਂ ਇਹ ਆਪਣਾ ਇਸ ਵਿਸ਼ੇ ਦੇ ਉੱਤੇ, ਕਿਉਂਕਿ ਕੌਮ ਜਾਣਨਾ ਚਾਹੁੰਦੀ ਹੈ ਕਿ ਸਾਡਾ ਕੀ ਜਿਹੜਾ ਭਾਵ ਹੈ, ਉਹ ਮੈਂ ਬੇਨਤੀ ਕਰਦਾ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।